ਪੰਜਾਬ ਰਾਜ ਮਹਿਲਾ ਕਮਿਸ਼ਨਰ ਦੇ ਚੇਅਰਮੈਨ ਰਾ ਲਾਲੀ ਗਿੱਲ ਨੇ ਕਿਹਾ ਕਿ ਕਮਿਸ਼ਨਰ ਵੱਲੋਂ ਮਹਿਲਾਵਾਂ ਦੇ ਹੱਕ ਦੀ ਰਾਖੀ ਲਈ ਕਦਮ ਚੁੱਕੇ ਜਾ ਰਹੇ ਹਨ ਅਤੇ ਇਸ ਲੜੀ ਹੇਠ ਖਾਸ ਤੌਰ ਤੇ ਬਜ਼ੁਰਗ ਮਾਪਿਆਂ ਨੂੰ ਘਰੋਂ ਕੱਟਣ ਵਾਲੇ ਬੱਚਿਆਂ ਖਿਲਾਫੀ ਸਖਤ ਕਦਮ ਚੁੱਕੇ ਜਾ ਰਹੇ ਹਨ। ਬਾਕੀ ਤੁਸੀਂ ਸੁਣੋ ਇਸ ਮੌਕੇ ਪੰਜਾਬ ਰਾਜ ਮਹਿਲਾ ਕਮਿਸ਼ਨਰ ਦੇ ਚੇਅਰਮੈਨ ਨੇ ਭੁਰ ਕੀ ਕਿਹਾ। ਦੇਖੋ ਅੱਜ ਮੈਂ ਇੱਥੇ ਲੁਧਿਆਣੇ ਆਂਦੇ ਦੌਰੇ ਦੇ ਉੱਤੇ ਤਿੰਨ ਚਾਰ ਮਕਸਦ ਸੀ ਇਕ ਤਸੀ ਕਿ ਸਾਰੇ ਪ੍ਰੋਸੈਸ਼ਨ ਦੇ ਨਾਲ ਪਹਿਲਾ ਇੱਕ ਵਾਰ ਇੰਟਰੋਡਕਸ਼ਨ ਹੋ ਜਾਵੇ ਦੂਸਰਾ ਸੀਗਾ ਕਿ ਜੋ ਜੋ ਸਾਨੂੰ ਇਸ਼ੂਸ ਆਦੇ ਨੇ ਕਿ ਜਿਹਦਾ ਆਈਓ ਵਗੈਰਾ ਜਿਹੜੇ ਰਿਪੋਰਟ ਬਣਾ ਕੇ ਭੇਜਦੇ ਨੇ ਉਹਨਾਂ ਦੇ ਬਾਰੇ ਡਿਸਕਸ਼ਨ ਸੀ ਔਰ ਥਰਡ ਹਲੇ ਮੈਂ ਜੇਲ ਜਾਣਾ ਵਿਜ਼ਿਟ ਕਰਨ ਦੇ ਲਈ ਔਰ ਉਥੇ ਇਨਮੇਟਸ ਨਾਲ ਮਿਲ ਕੇ ਕਿ ਉਹਨਾਂ ਨੂੰ ਕੀ ਕੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਜੇਲ ਦੇ ਅੰਦਰ ਯਾ ਅਗਰ ਜਿਹੜੀਆਂ ਲੇਡੀਆਂ ਉਥੇ ਹੈਗੀਆਂ ਨੇ ਮੈਡੀਕਲ ਟ੍ਰੀਟਮੈਂਟ ਉਹਨਾਂ ਦਾ ਠੀਕ ਹੈ ਕਿ ਨਹੀਂ ਹੈ ਐਂਡ ਸੈਕੰਡਲੀ ਜਿਹੜੇ ਅੰਡਰ ਟ੍ਰਾਇਲਸ ਨੇ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਦੇ ਫਾਸਟ ਟਰੈਕ ਦੇ ਉੱਤੇ ਔਰ ਟ੍ਰਾਇਲਸ ਨੂੰ ਪਾਇਆ ਜਾਵੇ ਤੇ ਉਹਦੇ ਦੀ ਮੁਸ਼ਕਲ ਨੂੰ ਘਟਾਇਆ ਜਾਵੇ। ਔਰ ਹਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਹੋਈ ਹੈ ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੀ ਹੈ ਕੇਸਸ ਦੇ ਅੰਦਰ। ਜਿਸ ਤਰੀਕੇ ਦੇ ਨਾਲ ਕਿ ਆਈ.ਓ.ਸੀ. ਪ੍ਰੋਬਲਮ ਆਉਂਦੀ ਆ ਕਦੇ-ਕਦੇ ਵਿੱਚੋਂ कि जो केस बिल्ड अप करके ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸ ਨੇ ਉਹਨਾਂ ਨੂੰ ਟਾਈਮ ਤੇ ਆਣਾ ਚਾਹੀਦਾ ਔਰ ਆਈਓਸ ਨੂੰ ਖੁਦ ਪ੍ਰੈਜ਼ెంట్ ਹੋਣਾ ਚਾਹੀਦਾ ਇਸ ਤਰੀਕੇ ਦੇ ਜਿਹੜੇ ਕੇਸਸ ਨੇ ਔਰ ਇਹ ਵੀ ਰਿਕੁਐਸਟ ਕੀਤੀ ਆ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਉਹ ਲੱਗਦਾ ਕਿ ਦੂਰ ਹੈਗਾ ਉਹ ਨਹੀਂ ਸਾਡੇ ਕੋਲ ਪਹੁੰਚਦੇ ਤਾਂ ਇੱਥੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਹੈ ਕਿੰਨੀ ਵਾਰੀ ਕਾਉਂਸਲਿੰਗ ਇੱਕ ਵਾਰੀ ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਹੈ ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਸਾਡੀ ਜੇਲ ਦੀ ਵਿਜ਼ਿਟ ਹੈਗੀ ਆ ਉਸ ਤੋਂ ਬਾਅਦ ਹੀ ਮੈਂ ਦੱਸ ਸਕਦਾ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ ਕੀ ਕਮੀ ਹੈ ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੇ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ ਹਾਲੇ ਤੱਕ ਜਿਹੜਾ ਮੇਰੀ ਜਿਹੜੀ ਜੇਲ ਵਿਜ਼ਿਟਸ ਹੈਗੀਆਂ ਨੇ ਅੰਮ੍ਰਿਤਸਰ ਸਾਹਿਬ ਦੀ ਹੋ ਚੁੱਕੀ ਹੈ ਰੋਪੜ ਹੋ ਚੁੱਕੀ ਹੈ ਔਰ ਹੁਣ ਇਹ 3rd ਹੈਗੀ ਆ ਇਸੇ ਤਰੀਕੇ ਦੇ ਨਾਲ ਪਹਿਨ ਪੰਜਾਬ ਦੇ ਸਾਰੀ ਜੇਲ੍ਹ ਸੀ ਵਿਜ਼ਿਟ ਕਰਾਂਗੇ। ਔਰ ਅੰਮ੍ਰਿਤਸਰ ਜਦੋਂ ਮੈਂ ਗਈਆਂ ਉੱਥੇ ਸਾਡੇ ਕੋਲ ਜਿਹੜੀ ਬਜ਼ੁਰਗ ਮੈਲਾ ਸੀ ਉੱਥੇ ਉਹਨਾਂ ਦੀਆਂ ਕੁਝ ਇਸ਼ੂਸ ਹੈਗੀਆਂ ਸੀਗੀਆਂ ਕਿ ਉਹ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ ਜਿਨ੍ਹਾਂ ਦੀ A7075 ਵੀ ਹੈਗੀ ਸੀ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਉਹ ਕੇਸ ਅਸੀਂ ਪਟਾਪ ਕੀਤੇ ਨੇ। ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਉਂਦੇ ਸੀ ਉੱਥੇ ਸੀ 32 ਗਰਲਸ ਸੀਗੀਆਂ ਜਿਹੜੀਆਂ ਕਿ ਕਿਸੇ ਇੰਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਇਆ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਨਿਕਲੇ ਤੇ ਜਦੋਂ ਪੁਲਿਸ ਨੇ ਰੇਡ ਕੀਤੀ ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ ਲੇਕਿਨ ਨਾਲ ਦੇ ਨਾਲ ਜਿਹਨੇ ਏਮਪਲੋਏ ਸੀਗੇ ਉਹ ਵੀ ਸਾਰੇ ਸਾਰੇ ਅਰੈਸਟ ਹੋ ਗਏ ਉਹਦਾ ਕਾਰਨ ਇੱਕੋ ਹੀ ਸੀਗਾ ਉਹ ਗਰਲਸ ਦੇ ਅਰੈਸਟ ਹੁੰਦਾ ਇਹ ਸੀ ਕਿ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ ਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਕੋਲ ਕੋਈ ਜੋਬ ਕੰਟਰੈਕਟ ਨਹੀਂ ਸੀ ਕੋਈ এমਪਲੋਇਮੈਂਟ ਕਾਰਡ ਨਹੀਂ ਸੀ ਲੋਕ ਕਿਦਾਂ ਦੇਖਦਾ ਹੈ ਕਿ ਜਿੰਨੀ ਵੀ ਅਗਰੇ ਇਹ ਇਦਾਂ ਤੇ ਹੈ ਜਿਨ੍ਹਾਂ ਦੇ ਕੋਲ এমਪਲੋਇਮੈਂਟ ਕਾਰਡ ਨਹੀਂ ਹੈ ਕੋਈ ਕੰਟਰੈਕਟ ਨਹੀਂ ਹੈ ਦੇ ਆਰ ਹੈਂਡ ਇਨ ਗਲਵ ਵਿਦ ਦਾ ਕੰਪਨੀ ਅਗਰ ਕੰਪਨੀ ਨੇ ਫਰਾਡ ਕੀਤਾ ਜਿੰਨੇ ਵੀ ਲੋਕੀ ਉੱਥੇ ਕੰਮ ਕਰ ਰਹੇ ਸਾਰੇ ਫਰਾਡ ਹੁੰਦੇ ਨੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਵੇਅਰ ਇਜ਼ ਰਿਐਲਿਟੀ ਕੀ ਸੀਗੀ ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ 50000 60000 70000 ਰੁਪਏ ਤਨਖਾਹ ਦੇ ਰਹੇ ਨੇ ਉਹਨਾਂ ਨੇ ਵਿਦਆਊਟ ਕੰਟਰੈਕਟ ਕੀਤੇ ਹੋਏ ਉਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਈ ਵਾਰ এমপ্লয়ারਸ ਵੀ ਜਾਣ ਬੁਝ ਕੇ ਵੀ ਕੰਟਰੈਕਟ ਨਹੀਂ ਦਿੰਦੇ। ਇਸ ਕਰਕੇ ਉਹ ਜਿਹੜੀ ਗਰਲ ਸੀ ਉਹ ਦੇ ਆਰ ਅੰਡਰ ਅਰੈਸਟ ਉਹਨਾਂ ਦੀ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ, ਲੀਗਲ ਐਡ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫ ਤੋਂ ਵੀ। ਉਹਨਾਂ ਦੇ ਉਹਨਾਂ ਨੂੰ ਲਾਇਰ ਜਿਹੜੇ ਨੇ ਉਹਨਾਂ ਨੇ ਹਾਇਰ ਵੀ ਕੀਤੇ ਨੇ, ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ। ਉਹਨਾਂ ਦੀ ਜਿਹੜੀ ਕੱਲ ਹੀਅਰਿੰਗ ਹੈ। ਕੋਸ਼ਿਸ਼ ਇਹ ਹੋਵੇਗੀ ਕਿ ਜਿਹੜੇ ਉਹਨਾਂ ਦੀ ਜਿਹੜੀ ਪੁਟਅਪ ਕਰਦੇ ਨੇ ਕੇਸ ਕਿਸ ਤਰੀਕੇ ਨਾਲ ਲਾਇਰਸ ਪੁਟਅਪ ਕਰਦੇ ਨੇ। ਉਹਨਾਂ ਦੀ ਜਰੂਰ ਜਲਦੀ ਰਿਲੀਜ਼ ਕੀਤਾ ਜਾਏਗਾ। ਸੋ ਅਸੀਂ ਵੀ ਆਰ ਟ੍ਰਾਈਂਗ ਟੂ ਹੈਲਪ ਫ্রম ਦਾ ਕਮਿਸ਼ਨ ਐਸ ਮੱਚ ਐਸ ਵੀ ਕੈਨ। ਔਰ ਇਸੇ ਤਰੀਕੇ ਨਾਲ ਮੈਂ ਇਹ ਵੀ ਕਰਦੀ ਆ ਕਿ ਜਿੰਨੀਆਂ ਵੀ ਯੰਗ ਗਰਲਸ ਨੇ ਯੰਗ ਬॉयਜ਼ ਵੀ ਨੇ ਇਹ ਬੱਚੇ ਨੇ ਉਹ ਕਦੇ ਵੀ ਕਿਸੇ ਐਸੇ ਚੀਜ਼ ਦੇ ਰੈਕਟ ਦੇ ਅੰਦਰ ਨਾ ਫਸ ਜਾਣ। ਏਵਰੀ ਟਾਈਮ ਜਦੋਂ ਤੁਸੀਂ ਕਿਤੇ ਵੀ ਨੌਕਰੀ ਕਰਨ ਜਾਣੇ ਹੋ ਜਦ ਤੱਕ ਤੁਹਾਡੇ ਕੋਲ ਜੋਬ ਕੰਟਰੈਕਟ ਨਹੀਂ ਹੈ ਔਰ ਜੋਬ ਦੇ ਲਈ এমਪਲॉयਮੈਂਟ ਕਾਰਡ ਤੁਹਾਡੇ ਕੋਲ ਨਹੀਂ ਹੈ ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਆਪਣਾ ਫਰਜ਼ ਨਿਭਾ ਰਿਹਾ ਹੈ। ਦੂਜਾ ਹੈਗਾ ਜਿਹੜੇ ਸਾਡੇ 올ਡ ਪੇਰੈਂਟਸ ਨੇ। ਬੜੇ ਕੇਸਸ ਆ ਰਹੇ ਨੇ ਜਿਹੜੇ ਕਿ 올ਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰ ਰਹੇ ਹਾਂ। ਡੀਸੀ ਸਾਹਿਬ ਦੇ ਨਾਲ ਵੀ ਤੇ ਇੱਥੇ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰ ਰਹੇ ਨੇ ਯਾ ਬੁੱਢੇ ਆਸ਼ਮ ਦੇ ਵਿੱਚ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ ਚ ਆਸ਼ਰਮ ਲੈਂਦੇ ਨੇ ਜਾ ਕੇ ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਕਾਰ ਬਹਾਲ ਕੀਤਾ ਜਾਣਾ ਚਾਹੀਦਾ ਪੇਰੈਂਟਸ ਇਹ ਉਮਰ ਨਹੀਂ ਆ ਕਿ ਜਾ ਕੇ ਉਹ ਸੜਕਾਂ ਤੇ ਰੋਲਣ ਜਾਂ ਕਿਤੇ ਹੋਰ ਜਾ ਕੇ ਰੋਲਣ ਇਹ ਕਿਉਂ ਹੋ ਰਿਹਾ ਕਿਉਂਕਿ ਪੇਰੈਂਟਸ ਆਪਣੇ ਜਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਆਂ ਹੋ ਗਈਆਂ ਨੇ ਅਸੀਂ ਆ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰੀਏ ਇਹ ਹਰ ਇੱਕ ਬੱਚੇ ਦੇ ਲਈ ਵਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜੇ ਆ ਪੇਰੈਂਟਸ ਦੇ ਨਾਲ ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਜਾਂ ਉਹਨਾਂ ਨੂੰ ਨਹੀਂ ਕਰਦੇ ਅੰਦਰ ਠੀਕ ਤਰੀਕੇ ਦੇ ਨਾਲ ਚਾਹੀਦਾ ਉਹਦੀ ਮੈਡੀਕਲ ਏਡ ਹੈ ਚਾਹੇ ਦਾ ਖਾਣੇ ਪੀਣ ਦਾ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ ਉਹ ਜਿਹੜੀ ਪ੍ਰਾਪਰਟੀਆਂ ਦੇ ਚੁੱਕੇ ਨੇ ਜਿਸ ਦੇ ਸਿਰ ਦੇ ਉੱਤੇ ਕਹਿੰਦੇ ਨੇ ਕਿ ਅਸੀਂ ਸਾਨੂੰ ਹੁਣ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ ਉਹ ਸਾਰਾ ਰਿਵਰਸ ਵੀ ਹੋ ਸਕਦਾ ਹੈ ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ ਸੋ 올ਡ ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ ਸੋਲਵ ਕਰ ਰਹੇ ਹਾਂ ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ ਔਰ ਕਾਫੀ ਸਾਰੀਆਂ ਜਿਹੜੀਆਂ ਆ ਰਹੀਆਂ ਨੇ ਸਾਨੂੰ ਮੁਸ਼ਕਲ ਆ ਰਹੀਆਂ ਨੇ ਲਿਵਿੰਗ ਰਿਲੇਸ਼ਨਸ਼ਿਪਸ ਦੀਆਂ ਵੀ ਬੜੀਆਂ ਆ ਰਹੀਆਂ ਨੇ ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਉਹ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਐਟ ਦ ਮੋਮੈਂਟ ਲੀਗਲ ਜਿਹੜੀ ਹੈਗੀ ਹੈ ਹੈਲਪ ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਦੋਨੇ ਬੱਚੇ ਅਡਲਟ ਨੇ ਕੰਸੈਂਸ਼ੂਅਲੀ ਰਹਿ ਰਹੇ ਨੇ ਇੱਕ ਦੂਜੇ ਦੀ ਆਪਣੀ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਹੈ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਕਿਦਾਂ ਹੈਲਪ ਕਰ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ ਕਾਉਂਸਲਿੰਗ ਕਰਤੀ ਕੀਤੀ ਜਾ ਸਕੇ ਉਹ ਸਭ ਦੇਖ ਰਹੇ ਹਾਂ ਬਾਕੀ ਜੇਲ੍ਹ ਦੀ ਤਾਂ ਉਹ ਮੈਂ ਦੱਸ ਦਿੱਤਾ ਕਿ ਜੋ ਇਥੋਂ ਦौरा ਹੋਏਗਾ ਇਥੋਂ ਦੇਖਦੇ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿਦਾਂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਤਾਂ ਇੱਕ ਇਹ ਜਿਹੜੇ ਸਪੀਸ ਦਾ ਵੀ ਬਦਲੇ ਨੇ ਜਿਹੜੇ ਪੀਰਸ ਬਰੇਡ ਮਾ ਬੱਚੇ ਪੈਸਾ ਸੁ ਕਰਦੇ ਨੇ ਉਹ ਡਿਸਟ੍ਰੀਬ ਹੋ ਜਾਂਦੀ ਏ ਉਹਦਰ 180 ਕੇ ਸਾਰੇ ਜਿਹੜੇ ਪੈਂਡਿੰਗ ਆਡੀਸੀ ਕੋਰ ਦੇ ਵਿੱਚ ਉਸ ਦੇ ਨਾਲ ਉਹ ਟਾਟਾ ਮੋਗੇ ਉਹਦੀ ਚੇ ਵੀ ਏਡੀਸੀ ਕੋ ਪਾਵਰ ਹੈ ਐਸਜੀਐਮ ਕੋ ਪਾਵਰ ਹੈ ਸਭ ਨੂੰ ਬਜਟ ਕੋ ਬਟ ਉਹਦੇ ਬਾਅਦੂ ਦੇ ਕਾਰਵਾਈ ਨਹੀਂ ਕਰਦੇ ਸਾਡੇ ਕੋਲ ਟਾਈਮ ਨਹੀਂ ਟਾਈਮ ਸ਼ੋਰਟ ਹੈ ਅਸੀਂ ਜਾ ਨਹੀਂ ਸਕਦੇ ਉਹਦੇ ਕਾਰਨ ਮਾਵਾ ਕੋ ਬੜੀ ਪਛਾਣ ਜਾਂਦੀ ਏ ਇਹਦੇ ਪੇਰੇ ਸੰਦੇ ਨਾ ਨਾ ਕਹਿਣ ਵਾਸਤੇ ਸਭ ਬੱਚਿਆਂ ਦੇ ਕਰਦਾ ਸਾਨੂੰ ਦੱਸ ਦਿਓ ਉਹ ਦੀ ਜਾਂਦੇ ਨੇ ਇਹਨਾਂ ਨੂੰ ਪਾਵਰ ਇਦੀ ਜਾਂਦੇ ਨਹੀਂ ਆਈ ਸੀ ਐਸ ਡੀ ਐਮ ਜਾਂਦੇ ਨਹੀਂ ਨਹੀਂ ਦੇਖੋ ਐਦਾ ਆ ਆਪਾਂ ਗੱਲ ਕਰਦੇ ਫੈਕਟਸ ਦੇ ਉੱਤੇ ਠੀਕ ਹੈ ਕਿ ਜਿੰਨੇ ਕੇਸ ਮੇਰੇ ਕੋਲ ਆਏ ਨਹੀਂ ਕਿ ਆ ਰਹੇ ਨਹੀਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਆ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਚਾਹੇ ਐਸ ਡੀ ਐਮ ਦੇ ਥਰੂ ਚਾਹੇ ਡੀ ਸੀ ਆਫਿਸ ਦੇ ਥਰੂ ਪੁਲਿਸ ਪ੍ਰਸ਼ਾਸਨ ਦੇ ਥਰੂ ਜੋ ਮੇਰੇ ਕੋਲ ਸਾਡੇ ਕੋਲ ਪ੍ਰਸ਼ਾਸਨ ਦੇ ਸਿਰ ਤੇ ਹੈ ਕੇਸ ਉਹ ਪੂਰੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਇੱਕ ਰੇਪ ਕੇਸ ਦੀ ਜੇ ਗੱਲ ਕਰੀਏ ਤਾਂ ਹੁਣ ਜੇ ਅਗਸਤ ਦੇ 20 ਦਿਨ ਹੋ ਗਏ ਨੇ 20 ਦਿਨਾਂ ਦੇ ਵਿੱਚ 15 ਰੇਪ ਕੇਸਸ ਆ ਚੁੱਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਕੁਝ ਅਰੈਸਟ ਵੀ ਹੁੰਦੇ ਨੇ ਪਰ ਇਹ ਕੰਮ ਨਹੀਂ ਹੋ ਰਿਹਾ ਇਹਨੂੰ ਵੂਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਦੇਖੋ ਵੂਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ ਆਈ ਐਗਰੀ ਵਿਦ ਯੂ ਕਿ ਕੇ ਰੇਪ ਕੇਸਸ ਵਧੇ ਵੀ ਨੇ ਲੇਕਿਨ ਰੇਪ ਕੇਸਸ ਜਿਹੜੇ ਵੀ ਮਤਲਬ ਜੋ ਤਾਰਾ ਲੱਗਣੀ ਚਾਹੀਦੀ ਹੈ ਅਰੈਸਟ ਹੁੰਦੀਆਂ ਹੁੰਦੀ ਵੀ ਆ ਜੀ ਉਹਦੇ ਅੰਦਰ ਹੁੰਦੀ ਵੀ ਹੈ ਇਹ ਚੀਜ਼ ਦੀ ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਬੜੇ ਲੋਕੀ ਨੇ ਜਿਹੜੇ ਕਹਿ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ ਉਹ ਅਟਰੈਕਸ਼ਨ ਹੈ ਦਾ ਉਹਦੇ ਕੰਮ ਦੇ ਤਰੀਕੇ ਨਹੀਂ ਆ ਉਹਦੀ ਬੋਲ ਬਾਣੀ ਠੀਕ ਨਹੀਂ ਆ ਉਹ ਇਨਵਾਈਟ ਕਰਦੇ ਨੇ ਇਹ ਚੀਜ਼ਾਂ ਨੂੰ ਤੁਸੀਂ ਮੈਨੂੰ ਦੱਸੋ ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ ਉਹਦੇ ਚ ਕੁੜੀ ਦਾ ਕੀ ਕਸੂਰ ਸੀ ਉਹਦੇ ਕੱਪੜੇ ਵੀ ਪੂਰੇ ਪਾਏ ਸੀ ਉਹਦੇ ਤੇ ਕੋਈ ਗਲਤ ਉਹਦੇ ਕੋਈ ਚਟਕ ਪਟਕ ਨਹੀਂ ਸੀ ਉਹਦੇ ਤੇ ਸਟੈਥੋਸਕੋਪ ਆਇਆ ਸੀ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ ਈਵਨ ਕੇ ਅਡਮਿਨਿਸਟ੍ਰੇਸ਼ਨ ਯੂਨੀਫਾਰਮ ਚ ਵੇ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਆ ਉਹਨਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ 3 ਸਾਲ ਦਾ ਬੱਚੇ ਨਾਲ ਰੇਪ ਹੋਇਆ 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ ਹੁਣ ਅਸੀਂ ਕੀ ਕਹੀਏ ਅਸੀਂ ਕਿਸੇ ਨੂੰ ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਆਂ ਉਹ ਜੀ ਚੀਜ਼ਾਂ ਨੂੰ ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉਤੇ ਮੋਰਲ ਤੌਰ ਦੇ ਉਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਐਨਾ ਗਿਰ ਚੁੱਕਿਆ ਹੈ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ ਲੇਕਿਨ ਮੈਂ ਤੁਹਾਨੂੰ ਇਹ ਗੱਲ ਦੱਸ ਸਕਦੀ ਆ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਕੋਈ ਕਮੀ ਨਹੀਂ ਹੈ ਉਹ ਜਿਹੜੇ ਦਰਿੰਦਿਆਂ ਨੂੰ ਫੜਕੇ ਕਰਨ ਦੇ ਲਈ ਇਹਨਾਂ ਕੇਸ ਜਿਹੜੇ ਕੇਸਿਸ ਜਿਹੜੇ ਮੈਕਸਿਮਮ ਆਉਂਦੇ ਨੇ ਇਹ ਜਿਹੜੇ ਲੇਬਰ ਕਾਉਟਰਸ ਨੇ ਉਹਨਾਂ ਦੇ ਵਿੱਚੋਂ ਜ਼ਿਆਦਾ ਕੇਸਿਸ ਆਉਂਦੇ ਨੇ ਤੇ ਕਈ ਵਾਰ ਇਹ ਮੈਟਰ ਰੀਸ ਵੀ ਕੀਤਾ ਗਿਆ ਤੇ ਪਹਿਲਾਂ ਇਹ ਕਹਿਆ ਗਿਆ ਸੀਗਾ ਕਿ ਅਵੇਅਰਨੈਸ ਡਰਾਈਵ ਦੁਆਰਾ ਕੀਤੀਆਂ ਜਾਂਦੀਆਂ ਬਟ ਕੋਈ ਏਜ ਐਫਰਟਸ ਨਹੀਂ ਹੋਏ ਓਨ ਗਰਾਉਂਡ ਨੋ ਨੋ ਥਿਸ ਇਜ਼ ਰੋਂਗ ਥਿਸ ਇਜ਼ ਰੋਂਗ ਅਵੇਅਰਨੈਸ ਪ੍ਰੋਗਰਾਮ ਚੱਲ ਰਹੇ ਨੇ ਜੀ ਸਾਡੇ ਕਮਿਸ਼ਨ ਦੇ ਤਰਫੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ ਅਸੀਂ ਹੁਣੇ ਸਭ ਡਿਸਕਸ ਕਰ ਕਰਦੇ ਆ ਕਿ ਅਵੇਅਰਨੈਸ ਪ੍ਰੋਗਰਾਮਸ ਅਸੀਂ ਬਾਕੀ ਹੋਰ ਪ੍ਰਸ਼ਾਸਨ ਦੇ ਵੀ ਹੈਲਪ ਲੈ ਕੇ ਅਵੇਰਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਚਲਾਵਾਂਗੇ ਇਸ ਚੀਜ਼ ਨੂੰ ਜਿਸਨੇ ਰੇਟਸ ਬਹੁਤ ਰੇਟਸ ਬੜੇ ਜਾਂਦੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ ਪਰ ਕੋਈ ਰਿਅਲ ਐਗਜ਼ਾਮਪਲਸ ਐਕ ਨਹੀਂ ਹੁੰਦੀ ਉਹਨਾਂ ਨਾਲ ਸਮੇਂ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਦਾ ਹੋਰ ਸਖਤ ਹੋਣਾ ਚਾਹੀਦਾ ਜਿੱਦਾਂ ਮਾਰਕੀ ਕੂਚ ਦੇ ਜ਼ਰੀਏ ਇਹਨਾਂ ਦੀ ਸਰਪਾਈ ਗਲਤੀ ਹੋ ਗਈ ਔਰ ਕੁਝ ਅਗੇਂੀਆਂ ਸਜ਼ਾਵਾਂ ਦਿੱਤੀਆਂ ਜਾਣ ਜਿੱਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਬਣੇ ਔਰ ਇਦਾਂ ਦੇ ਦਰਿੰਦੇ ਜਿਹੜੇ ਨੇ ਅਜਿਹੇ ਕੰਮ ਨਾ ਕਰ ਸਕਣ ਆਈ ਟੋਟਲੀ ਐਗਰੀ ਵਿਦ ਯੂ ਇਹ ਜਿਹੜੀ ਚੀਜ਼ ਹੈਗੀ ਆ ਇਹਦੇ ਲਈ ਫਾਸਟ ਟ੍ਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ ਨਾ ਕਿ ਜਿਹੜਾ ਰੇਪ کیسਾ ਉਹ ਤੇ 2 ਸਾਲੀ 3 ਸਾਲੀ ਜੇਲ੍ਹ 'ਚ ਬੈਠਾ ਆਰਾਮ ਦੇ ਨਾਲ ਉਹ ਸਭ ਨਹੀਂ ਹੋਣਾ ਚਾਹੀਦਾ ਇਹ ਹੀ ਜਿਹੜੇ ਕੇਸ ਨੇ ਜਰੂਰ ਫਾਸਟ ਟੈਕ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦਾ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟੈਕ ਦੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਹਨਾਂ ਨੂੰ ਪਾਲਿਸ਼ਮੈਂਟ ਵੀ ਦਿੱਤੀ ਜਾਏਗੀ ਸਾਹਿਬ ਜਿਹੜੇ ਕੇਸ ਚੱਲ ਰਹੇ ਨੇ ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਜਿਵੇਂ ਉਹ ਲੋਕ ਅਦਾਲਤ ਲੱਗਦੀ ਹੈ ਉਹਨਾਂ ਚ ਪੁਟਾਈ ਜਾਂਦੇ ਨੇ ਕੇਸ ਕੀ ਲੱਗਦਾ ਤੁਸੀਂ ਵੀ ਇਸ ਤਰ੍ਹਾਂ ਦੇ ਕੁਝ ਕਰੋਗੇ ਉਪਰਾਲੇ ਦੇ ਦੇਖੋ ਜੀ ਲੋਡ ਪੁਲਾਈ ਦੇ ਅੰਦਰ ਜਿਹੜੇ ਵੀ ਕੋਰਟ ਲੱਗਦਾ ਇਸ ਸਮ ਸਾਡੇ ਵੀ ਕਮਿਸ਼ਨ ਚ ਕੋਰਟ ਲੱਗਦਾ ਅਸੀਂ ਰੇਪ ਦਾ ਨਹੀਂ ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਦਾਪੇ ਦਾ ਛੋਟੇ ਤੋਂ ਦੱਸੇ ਉਹ ਹੈ ਉਹ ਅਸੀਂ ਜ਼ਰੂਰ ਕਾਉਂਸਲਿੰਗ ਕਰਦੇ ਹਾਂ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ ਦੋ ਸੈਸ਼ਨ ਦੇਖਦੇ ਹਾਂ ਕਿ ਸਾਰੇ ਸਮਝ ਗਏ ਕਿ

अगर कोई दूसरे मेरे को आए पिछले हफ्ते मेरे को दो केस आए हो जाए कि लड़की ने अपने फादर को ब्लेम किया सो इट इज इमीडिएट एक्शन ऑन दैट फादर विल बी अरेस्टेड इट विल बी पुट अप द कोर्ट एंड एग्जेम्पलरी पनिशमेंट शुड बी गिवन मैम ਤੁਹਾਡੇ ਕੋਲ ਜਾਦੇ ਉਸ ਪਿਛਲੇ ਮਹੀਨੇ ਪ੍ਰੀਤੀ ਸ਼ਰਮਾ ਵਰਗਲਾ ਸ਼ਕਤੀ ਵਾਲੇ ਦਾ ਉਹਦੇ ਵਿੱਚ ਤੁਸੀਂ ਹੁਕਮ ਦਿੱਤਾ ਕਿ 376 اور 827 کے ماں باپ دس سالوں کو جو عدالت ਕੀ ਪੁਲਿਸ ਕੋਤਮ ਨੂੰ ਰੈਸਟ ਕਰਨ ਵਾਸਤੇ ਨਾਲ ਲੈ ਗਈ ਵੀ ਉਹ ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ ਉਹਨੂੰ ਛੱਡ ਦਿੱਤਾ ਕਰੋਗੇ ਫਿਰ ਆ ਜਾਣਾ ਨਹੀਂ ਜੇ ਕੋਈ ਐਸਾ ਕੁਝ ਨਹੀਂ ਹੁੰਦਾ ਉਹ ਕਿਹੜੀ ਧਾਰਾ ਦੇ ਅੰਦਰ ਅਰੈਸਟ ਹੋਇਆ ਬੇਲੇਬਲ ਨਾਨ ਬੇਲੇਬਲ ਇਹ ਸਾਰਾ ਦੇਖਣਾ ਪੈਂਦਾ ਠੀਕ ਹੈ ਨਹੀਂ ਜੀ ਅਦਾ ਰਿਖ ਦੇਖੋ ਅਸੀਂ ਐਦਾ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਫੜਿਆ ਤੇ ਛੱਡ ਦਿੱਤਾ ਅਗਰ ਕਿਸੇ ਨੇ ਫੜਿਆ ਹੈ ਔਰ ਕੇਸ ਚੱਲ ਰਿਹਾ ਹੈ ਆ ਉਹ ਕੋਈ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ ਕੇਸ ਪਾਇਆ ਵੀ ਗਿਆ ਅਰੈਸਟ ਹੋਇਆ ਵੀ ਹੈ ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੁੰਦੀ ਹੈ ਉਹਦੇ ਅੰਦਰ ਔਰ ਕਿਹੜੀ ਤਾਰਾ ਲੱਗੀ ਉਹਦੇ ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ ਜਿੱਦਾਂ ਜਿਹੜੇ ਮੈਟਰੋ ਸਿਟੀ ਹੈ ਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਸ਼ੁਕਰੀ ਵਿਹਾਰਤ ਲਈ ਜਾਂਦੀਆਂ ਨੇ ਐਸੇ ਤਾਂ ਇਥੋਂ ਵੀਦੂਤ ਰੋਗ ਕੀ ਵੀ ਜਾਂਦੀ ਹੈ ਛੋਟੇ-ਛੋਟੇ ਕੇਸ ਜਿਸ ਤੱਕ ਲੁਧਿਆਣਾ ਤੋਂ ਹਰ ਸਾਲ ਸੈਂਕੜੇ ਬੱਚੇ ਲਾਪਤਾ ਹੁੰਦੇ ਆ ਖਾਸ ਕਰਕੇ ਥੋੜਾ ਸਾਰਾ ਸਾਦੀ ਹੈ ਕਿ ਖਾਸ ਕਰਕੇ ਲੜਕੀਆਂ ਤੋਂ ਉਹਨਾਂ ਨੂੰ ਲੈ ਕੇ ਕੁਝ ਕਰਿਓ ਤੁਸੀਂ ਇਸ ਤੇ ਮੋਨਿਟਰਿੰਗ ਕੋਈ ਕਾਰਵਾਈ ਆਫਕੋਰਸ ਪੁਲਿਸ ਕੋਲ ਸਾਰਾ ਡਾਟਾ ਹੈ ਜੀ ਇਸ ਚੀਜ਼ ਦਾ ਪੁਲਿਸ ਮੇਂ ਬਹੁਤ ਸਾਰੇ ਮਾਮਲੇ ਤੇ ਮਾਮਲੇ ਦੀ ਜਾਂਚ ਕਰਨੀ ਕਰਦੀ ਹੋਈ ਕਿ ਡਾਟਾ ਮੈਨਟੇਨ ਨਹੀਂ ਹੋ ਬੰਦਾ ਤੁਮੀ ਪੁਲਿਸ ਫੋਰਸ ਬਹੁਤ ਘਟਾ ਹੈ ਇਸ ਕਰਕੇ ਦਿੱਕਤ ਆ ਰਹੀ ਹੈ ਪੁਲਿਸ ਫੋਰਸ ਘਟਾ ਦਾ ਮਤਲਬ ਇਹ ਨਹੀਂ ਹੈ ਕਿ ਸਮਾਜ ਦੀ ਸੇਫਟੀ ਜਿਹੜੀ ਹੈ ਉਹਨੂੰ ਦਰਕਰਾਸ ਕੀਤਾ ਜਾਵੇ ਠੀਕ ਹੈ ਇਹ ਨਹੀਂ ਹੋਏਗਾ ਪੁਲਿਸ ਫੋਰਸ ਅਗਰ ਘਟ ਹੈ ਜਿੱਤੇ 5 ਬੰਦੇ ਹੋਣੇ ਚਾਹੀਦੇ ਚਾਹੇ 2 ਹੋਣਗੇ ਲੇਕਿਨ ਜਿਹੜੇ ਉਹ 2 ਵੀ ਹੋਣਗੇ ਨਾ ਦੇ ਵਿਲ ਨੈਵਰ ਕੰਪਰੋਮਾਈਜ਼ ਔਨ ਦੈਟ ਆਈ ਡੋਟ ਐਗਰੀ ਵਿਦ ਦੈਟ